ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਜਾ ਰਿਹਾ ਸੀ ਸਕੂਲ ਤੇ ਡਰੈਸ ਵਗੈਰਾ ਪਾ ਲਈ ਆ ਤੇ ਪੱਗ ਵੀ ਬੰਨ੍ਹ ਲਈ ਆ। ਅੱਜ ਹੈਗਾ ਸਕੂਲ 'ਚ ਪੱਗ ਦਾ ਕੰਪੀਟੀਸ਼ਨ, ਤਾਂ ਹੁਣ ਮੰਮਾ ਪੱਗ ਦੀ ਤਹਿ ਲਾ ਰਹੇ ਨੇ। ਦੇਖੋ ਜੀ, ਬਲੈਕ ਲੈ ਕੇ ਜਾਣੀ ਸੀ ਪੱਗ ਤੇ ਹੁਣ ਬਲੈਕ ਲਾ ਰਿਹਾ ਮੈਂ ਤਹਿ। ਹੁਣ ਰੋਟੀ ਵੀ ਖਾਣੀ ਆ ਆਪਾਂ ਨੇ, ਤਾਂ ਰੋਟੀ ਵੀ ਆਂਦੀ ਹੋਊਗੀ ਥੋੜੇ ਕੁ ਟਾਈਮ ਤੱਕ, ਫਿਰ ਰੋਟੀ ਵੀ ਖਾ ਲੈਂਦੇ ਹਾਂ। ਅੱਜ ਬਣਿਆ ਜੀ ਪਰੌਂਠੇ। ਮਾਂ, ਕਾਹਦੇ ਨੇ?
ਕੱਦੂ ਦੇ ਪੁੱਤ।
ਕੱਦੂ ਦੇ ਪਰੌਂਠੇ ਗਾਇਸ, ਦੇਖੋ ਟੇਸਟੀ ਹੁੰਦੇ ਨੇ, ਹਨਾ?
ਬਹੁਤ।
ਚਲੋ ਜੀ, ਹੁਣ ਖਾਣੇ ਇਹਨੂੰ। ਦੋਸਤੋ, ਹੁਣ ਸਕੂਲ ਤੋਂ ਆ ਚੁੱਕੇ ਤੇ ਆਪਾਂ ਸਕੂਲ ਤੋਂ ਲੇਟ ਆਏ ਹਾਂ। ਹੁਣ ਟਾਈਮ ਹੋ ਰਿਹਾ 4 ਵਜਣ ਨੂੰ ਹੋ ਰਹੇ ਨੇ, because ਆਪਣਾ ਪੱਗ ਦਾ ਜਿਹੜਾ ਮੁਕਾਬਲਾ ਸੀਗਾ, ਉਹ ਆਪਣਾ ਹੋਇਆ ਸੀਗਾ ਪਟਿਆਲੇ ਦੁੱਖਨਿਵਾਰਨ ਸਾਹਿਬ ਵਿੱਚ, ਤਾਂ ਆਪਾਂ ਲੇਟ ਹੋ ਗਏ ਥੋੜਾ ਜਾਣ ਦੇ ਵਿੱਚ। ਤੇ ਹੁਣ ਮੈਂ ਲਿਆਇਆ ਬਰਗਰ। ਆਹ ਦੇਖੋ ਜੀ, ਬਰਗਰ ਲਿਆਇਆ ਮੈਂ ਤੇ ਮੰਮਾ ਖਾਓ ਬਰਗਰ, ਟੇਸਟੀ ਵਾਲੇ ਲਿਆਏ ਦੋਸਤੋ, ਵਧੀਆ ਲੱਗ ਰਹੇ ਨੇ। ਵੈਸੇ ਮੰਮਾ, ਤੁਸੀਂ ਬਰਗਰ ਘੱਟ ਹੀ ਖਾਂਦੇ ਹੋ।
ਹਾਂ।
ਹੁਣ ਆ ਗਏ ਜੀ ਉੱਪਰ ਤੇ ਹੁਣ ਦੇਖੋ ਆਲੇ ਦੁਆਲੇ ਦਾ ਵਿਊ। ਇੱਥੇ ਪਾਪਾ ਕੀ ਕਰ ਰਿਹਾ? ਇਹ ਪਾਪੇ ਨੂੰ ਪੁੱਛ ਕੇ ਆਉਂਦੇ ਆ। ਕੀ ਕਰ ਰਹੇ ਆ ਪਾਪੇ? ਕੀ ਕਰ ਰਹੇ ਆ? ਹੈ?
ਚੂੰਦਾ ਤੇ ਸੀਮੈਂਟ ਲਾ ਰਿਹਾ।
ਅੱਛਾ। ਮੀਂਹ ਆਏ ਤੋਂ ਚੂੰਦਾ ਤੀ ਹੈ?
ਮੀਂਹ ਆਏ ਤੋਂ। ਮਾੜਾ ਮਾੜਾ ਲਾ ਦਈਏ।
ਅੱਛਾ, ਅੱਛਾ, ਠੀਕ ਆ।
ਜੇ ਹਟ ਗਈ ਆ।
ਆ ਪਾਪੇ ਤੇ ਨੇ ਤੇ ਵੀ ਛੱਤ ਲਵਾਈ ਹੋਈ ਆ ਏਸੀ ਵਾਲੇ ਤੇ। ਆ ਦੇਖੋ ਜੀ, ਧੁੱਪ ਤੋਂ ਫਾਇਦਾ ਕਹਿੰਦਾ ਪੂਰੀ ਕੇ।
क्या सीन है, वाह क्या सीन है।
ਹੋਈ ਆ ਦੇਖੋ। ਸਹੀ ਗੱਲ ਆ। ਦੇਖੋ ਆਪਣੇ ਨੀਚੇ, ਉਹ ਦੇਖੋ ਜੀ, ਉਹ ਸਾਹਮਣੇ ਦੇਖੋ, ਸਾਡਾ ਉਹ ਪਾਪੇ ਦਾ ਹੈਗਾ ਬਾਗਲ। ਸਾਡਾ ਡੰਗਰ ਉੱਥੇ ਨੇਗੇ, ਉੱਥੇ ਅੱਗੇ ਸਾਡੇ ਡੰਗਰ ਨੇ ਤੇ ਉੱਥੇ ਸਾਡਾ ਟਰੈਕਟਰ ਟਰਾਲੀ ਖੜਿਆ। ਤੁਹਾਨੂੰ ਮੈਂ ਕੋਲ ਜਾ ਕੇ ਵੀ ਦਿਖਾਊਂਗਾ ਬਾਅਦ ਵਿੱਚ, ਠੀਕ ਹੈ ਨਾ? ਤੇ ਆਪਣੇ ਘਰ ਚੋਂ ਆ ਕੋਠੇ ਤੋਂ ਸਾਰਾ ਦਿਖਦਾ ਪਾਪੇ ਦਾ ਬਾਗਲ। ਦੇਖੋ, ਹੁਣ ਉਰੇ ਤੋਂ ਨਾ ਛੱਤ ਚੋਂਦੀ ਆ ਤੇ ਤਾਂ ਕਰਕੇ ਪਾਪਾ ਹੁਣ ਮਾੜਾ ਮਾੜਾ ਉਰੇ ਸੀਮਿੰਟ ਜੀ ਫੇਰ ਰਿਹਾ ਵੀ ਛੱਤ ਨਾ ਚੋਵੇ, because ਮੀਂਹ ਤਾਂ ਹੁਣ ਲੱਗਦਾ ਰੋਜ਼ ਵਾਂਗੂ ਹੀ ਪੈਣਾ। ਬਾਕੀ ਕਮੈਂਟ ਵਿੱਚ ਤੁਹਾਡੇ ਪਿੰਡ ਦਾ ਨਾਮ ਤੇ ਦੱਸਿਓ ਤੇ ਨਾਲੇ ਦੱਸਿਓ ਵੀ ਤੁਹਾਡੇ ਕਿੰਨਾ ਕੁ ਮੀਂਹ ਪੈਂਦਾ, ਵੀ ਕਿ ਸਾਡੇ ਵਾਂਗੂ ਹੀ ਮੀਂਹ ਪੈਂਦਾ ਜੀ। ਉੱਥੇ ਪਿੰਡ ਪਿੰਡ ਰੋਜ਼ ਵਾਂਗੂ ਹੀ ਮੀਂਹ ਆ ਜਾਂਦਾ ਤੇ ਉਰੇ ਵੀ ਮੀਂਹ ਬੜਾ ਆ ਰਿਹਾ।
ਤੇ ਸਾਰਿਆਂ ਨਾਲੋਂ ਬੜੀ ਐਕਸਾਈਟਮੈਂਟ ਮੈਨੂੰ ਇਸ ਗੱਲ ਦੀ ਹੈ, ਜਦੋਂ ਵੀ ਸੋਚਦਾ ਨਾ ਇੰਨੀ ਬੜੀ ਖੁਸ਼ੀ ਹੁੰਦੀ ਉਹ ਚੀਜ਼ ਬਾਰੇ, ਜੋ ਕਿ ਹੈਗਾ ਆਪਣਾ ਮੇਲਾ, because ਸਾਲ ਬਾਅਦ ਦੇਖਣ ਨੂੰ ਮਿਲਦਾ, ਇੰਨਾ ਮਜ਼ਾ ਆਉਂਦਾ ਨਾ ਮੇਲੇ ਵਿੱਚ। ਤੁਸੀਂ ਸਬਸਕ੍ਰਾਈਬ ਕਰ ਲਓ ਜੀ, because ਮੇਲੇ ਵਾਲੇ ਵਲੌਗ ਇੱਕ ਨੰਬਰ ਹੋਣੇ ਵਾਲੇ ਨੇ। ਇੰਨਾ ਮਜ਼ਾ ਆਊਗਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, because ਉੱਥੇ ਦੀ ਜਿਹੜੀ ਟੇਸਟੀ ਟੇਸਟੀ ਡਿਸ਼ਿਜ਼ ਹੋ ਗਈ ਤੇ ਮੇਨਲੀ ਝੂਟੇ ਤੇ ਦੁਕਾਨਾਂ ਤੇ ਕਾਫੀ ਜ਼ਿਆਦਾ ਮਜ਼ਾ ਆਉਂਦਾ। ਸਾਡਾ ਮੇਲਾ ਬਹੁਤ ਵਧੀਆ ਹੁੰਦਾ, ਬੜਾ ਹੁੰਦਾ ਤੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਬਾਕੀ ਠੰਡੀ ਠੰਡੀ ਹਵਾ ਲੈਂਦੇ ਹਾਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਕੱਲ੍ਹ ਮੈਂ ਨਹੀਂ ਗਿਆ ਸੀ ਸਕੂਲ ਤੇ ਅੱਜ ਸਕੂਲ 'ਚ ਬਸ ਮੈਨੂੰ ਇੰਨੇ ਪਤਾ ਲੱਗਿਆ ਤੇ ਵੀ ਪੱਗ ਦਾ ਮੁਕਾਬਲਾ ਦਸਤਾਰਾਂ ਦਾ, ਤੇ ਮੈਂ ਗਿਆ ਸਕੂਲ ਤੇ ਫਿਰ ਪਤਾ ਲੱਗਿਆ ਵੀ ਆਪਾਂ ਨੂੰ ਅੱਗੇ ਲੈ ਕੇ ਜਾਣਗੇ ਪਟਿਆਲੇ ਦੁੱਖਨਿਵਾਰ। ਤੇ ਦੁੱਖਨਿਵਾਰ ਸਾਹਿਬ ਵਿੱਚ ਜਾ ਕੇ ਉੱਥੇ ਪੰਜ ਛੇ ਸਕੂਲ ਆਏ ਹੋਏ ਤੇ ਉਹਨਾਂ ਵਿੱਚ ਆਪਣਾ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚੋਂ ਮੈਂ ਆਇਆ ਥਰਡ ਪੱਗ ਦੇ ਕੰਪੀਟੀਸ਼ਨ ਵਿੱਚ। ਤੇ ਕੱਲ੍ਹ ਨੂੰ ਆਪਾਂ ਮੈਡਲ ਔਰ ਸਰਟੀਫਿਕੇਟ ਦੋਨੋਂ ਹੀ ਲੈ ਕੇ ਆਵਾਂਗੇ ਘਰ। ਬੀਬੀ ਨੂੰ ਵੀ ਕਾਫੀ ਜ਼ਿਆਦਾ ਮਜ਼ਾ ਆਉਂਦਾ। ਬੀਬੀ ਆਪਾਂ ਨੂੰ ਦਿੰਦੀ ਆ ਫੁੱਲ ਕੈਸ਼ ਤੇ ਆਪਾਂ ਨਜ਼ਾਰੇ ਕਰਦੇ ਆ ਮੇਲੇ ਵਿੱਚ। ਤੇ ਬਾਕੀ ਮਾਸੀ ਉਰੀ ਵੀ ਆਣਗੇ। ਕਿੰਨੀ ਤਰੀਕ ਨੂੰ ਆਣਗੇ ਮਾਸੀ ਉਰੀ?
ਦੇਖੋ, 3 ਨੂੰ ਆਉਣਗੇ।
3 ਨੂੰ ਕਹਿ ਰਹੇ ਨੇ, because Gavi ਦੇ ਨੇ ਪੇਪਰ ਤੇ ਤਾਂ ਕਰਕੇ 3 ਨੂੰ ਹੀ ਆਣਗੇ।
ਦੀਦੀ ਮੇਰੀ 2 ਨੂੰ ਆ ਰਹੀ ਹੈ।
ਦੀਦੀ 2 ਨੂੰ ਆ ਰਹੀ ਆ ਦੋਸਤੋ, ਤੇ ਆਪਾਂ ਦੀਦੀ ਨੂੰ 2 ਨੂੰ ਲਿਆਵਾਂਗੇ ਤੇ ਮਾਸੀ ਉਰੀ 3 ਨੂੰ ਆਣਗੇ। 3, 4, 5 ਆਪਣੇ ਮੇਲਾ। ਬੀਬੀ ਚੀਰ ਰਹੀ ਹੈ ਲਸਣ ਗੱਠਾ। ਬੀਬੀ, ਕਾਹਦੇ ਵਾਸਤੇ ਚੀਰ ਰਹੀ ਆ?
ਇਹ ਦਾਲ ਵਾਸਤੇ, ਤੜਕਾ ਲਾਉਣ ਵਾਸਤੇ।
ਤੜਕਾ ਕਾਹਦੀ ਦਾਲ ਆ?
ਮੂੰਗੀ ਦੀ।
ਮੂੰਗੀ ਦੀ ਦਾਲ ਆਈ, ਤੜਕਾ ਲਾਉਣ ਵਾਸਤੇ ਹੁਣ ਬੀਬੀ ਚੀਰ ਰਹੀ ਆ ਗੱਠੇ। ਹੁਣ ਜਿਵੇਂ ਆਪਣਾ ਸਕੂਲ ਆ, ਮੇਰਾ ਸਕੂਲ ਆ ਜਿਵੇਂ, ਉਹਦੇ ਵਿੱਚੋਂ ਮੈਂ ਤੀਜੇ ਨੰਬਰ ਤੇ ਆਇਆ ਪੱਗ ਦੇ ਮੁਕਾਬਲੇ ਵਿੱਚ। ਕੱਲ੍ਹ ਨੂੰ ਦੇਣਗੇ ਮੈਡਲ ਔਰ ਉਹ ਪਰਚਾ ਦੇਣਗੇ, ਸਰਟੀਫਿਕੇਟ। ਤੇ ਹੁਣ ਮੈਂ ਬੀਬੀ ਨਾਲ ਕਰ ਰਿਹਾ ਸੀ ਗੱਲਾਂ ਵੀ ਆਪਾਂ ਸਕੂਲ ਦੇ ਵਿੱਚ ਤੀਜੇ ਨੰਬਰ ਤੇ ਆਏ ਹਾਂ, ਬਹੁਤ ਬੜੀ ਗੱਲ ਆ। ਬਾਕੀ ਜੇ ਹੁਣ ਮੈਂ ਪੈਣਾ ਹੀ ਆ, because ਆਪਾਂ ਕਾਫੀ ਜ਼ਿਆਦਾ ਥੱਕ ਗਏ ਹਾਂ। ਸਵੇਰੇ ਸਕੂਲ ਜਾਂਦੇ ਹੀ ਆਪਾਂ ਨੂੰ ਲੈ ਗਏ ਸੀਗੇ ਪਟਿਆਲੇ ਦੁੱਖਨਿਵਾਰ। ਤੇ ਹੁਣ ਕਰਦੇ ਆ ਰੈਸਟ, ਬਾਕੀ ਰੋਟੀ ਵਗੈਰਾ ਵੀ ਖਾਂਦੇ ਹੁਣ। ਦੋਸਤੋ, ਹੁਣ ਆਪਣੇ ਗੱਠਿਆਂ ਨਾਲ ਤੇ ਨਾਲ ਆ ਗੁੜ, ਰੋਟੀ, ਦਹੀਂ ਤੇ ਦਾਲ। ਆ ਚੁੱਕੀ ਆਪਣੀ ਰੋਟੀ ਤੇ ਹੁਣ ਖਾ ਰਹੇ ਹਾਂ ਰੋਟੀ ਜੀ।